ਅਸੀਂ ਇੰਡੀਅਨ ਕਨਸਟੀਟਿਊਸ਼ਨ ਦੇ ਤੇ ਇੰਡੀਅਨ ਕਨਸਟੀਟਿਊਸ਼ਨ ਦੇ ਨਿਖੇਧ ਦੇ ਵਿੱਚ ਸਿੱਖਾਂ ਨੂੰ ਹਿੰਦੂ ਧਰਮ ਦਾ ਇੱਕ ਹਿੱਸੇ ਵਜੋਂ ਰੱਖਣ ਦੀ ਧਾਰਾ ਪੱਚੀ ਬੀ ਦੇ ਨਿਖੇਧ ਦੇ ਵਿੱਚ ਉਹ ਲਹਿਰ ਅੱਗੇ ਵਿਗਸਦੀ ਹੈ, ਉਹੀ ਲਹਿਰ ਅੱਗੇ ਖਾਲਿਸਤਾਨ ਦਾ ਰੂਪ ਧਾਰਨ ਕਰਦੀ ਹੈ। ਉਸ ਲਹਿਰ ਦੇ ਵਿੱਚ ਇੱਕ ਲੱਖ ਤੋਂ ਵੱਧ ਸਿੱਖ ਨੌਜਵਾਨ ਸ਼ਹੀਦੀਆਂ ਦਿੰਦਾ, ਉਹਨਾਂ ਦਾ ਖੂਨ ਡੁੱਲ੍ਹਦਾ, ਤੇ ਉਹ ਲਹਿਰ ਦੇ ਜਦੋਂ ਡੁੱਲ੍ਹੇ ਹੋਏ ਖੂਨ ਦੀ ਅਸੀਂ ਗੱਲ ਕਰਦੇ ਹਾਂ, ਉਸ ਦੀ ਥਾਹ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਸ 'ਤੇ ਵਿਚਾਰ ਵਟਾਂਦਰਾ ਕਰਦੇ ਹਾਂ, ਤਾਂ ਇਹ ਆਪਣੇ ਆਪ ਦੇ ਵਿੱਚ ਇੰਡੀਅਨ ਕਨਸਟੀਟਿਊਸ਼ਨ ਉਸ ਲਹਿਰ ਨੂੰ, ਉਸ ਖਾੜਕੂ ਸੰਘਰਸ਼ ਨੂੰ ਜਿਹੜਾ ਹੈ ਉਹ ਇੱਕ ਪਾਸੇ ਕਰਕੇ ਉਸ ਨੂੰ ਕਿਤੇ ਡੂੰਘੀ ਖੱਡ ਦੇ ਵਿੱਚ ਦੱਬਣਾ ਚਾਹੁੰਦਾ, ਤਾਂ ਕਿ ਸਾਡੇ ਮੌਜੂਦਾ ਸਮੇਂ ਦੇ ਜਿਹੜੇ ਬੱਚੇ ਨੇ, ਨੌਜਵਾਨ ਨੇ ਜਿਹੜੇ, ਉਹ ਉਸ ਸੰਘਰਸ਼ ਤੋਂ ਸੇਧ ਨਾ ਲੈ ਸਕਣ, ਕਿਉਂਕਿ ਉਹ ਸੰਘਰਸ਼ ਮੱਧਕਾਲ ਦੇ ਵਿੱਚ, ਖਾਸ ਕਰਕੇ ਸਤਾਰ੍ਹਵੀਂ ਅਤੇ ਅਠਾਰ੍ਹਵੀਂ ਸਦੀ ਦੇ ਵਿੱਚ ਜਦੋਂ ਸਿੰਘਾਂ ਸੂਰਮਿਆਂ ਨੇ ਸ਼ਹੀਦੀਆਂ ਦਿੱਤੀਆਂ, ਗੁਰੂ ਸਾਹਿਬਾਨ ਦੀਆਂ ਸ਼ਹਾਦਤਾਂ ਹੋਈਆਂ, ਉਹ ਪਰਿਵਾਰ ਦੀਆਂ ਸ਼ਹਾਦਤਾਂ ਹੋਈਆਂ, ਉਹਨਾਂ ਦਾ ਇੱਕ ਤਰੀਕੇ ਨਾਲ ਸੀ ਜਿਹੜਾ ਦੁਹਰਾਅ ਸੀ। ਚਰਖੜੀਆਂ ਤੇ ਚੜ੍ਹਨ, ਬੰਦ-ਬੰਦ ਕੱਟੇ, ਉਬਲਦਿਆਂ ਦੇਗਿਆਂ 'ਚ ਉਬਾਲੇ ਗਏ, ਧਰਮ ਹੇਤ ਅਨੇਕਾਂ ਕੁਰਬਾਨੀਆਂ ਕੀਤੀਆਂ, ਅਕਹਿ ਤੇ ਅਸਹਿ ਕਸ਼ਟ ਸਹਾਰਦੇ ਹੋਏ ਸ਼ਹੀਦ ਹੋ ਗਏ। ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਆਪਾਂ ਅਰਦਾਸ 'ਚ ਯਾਦ ਕਰਦੇ ਹਾਂ ਰੋਜ਼। ਇਹ ਸੰਘਰਸ਼ ਉਹਨਾਂ ਸਮਿਆਂ ਦਾ ਦੁਹਰਾਅ ਸੀ, ਤੇ ਜੇ ਇਸ ਸੰਘਰਸ਼ ਨੂੰ ਕਿਸੇ ਨੇ ਨਹੀਂ ਜਾਣਿਆ, ਇਸ ਸੰਘਰਸ਼ ਨੂੰ ਕਿਸੇ ਨੇ ਨਹੀਂ ਸਮਝਿਆ, ਤਾਂ ਉਹ ਸਿੰਘ ਜਾਂ ਉਹ ਵਿਅਕਤੀ ਸਾਡੀ ਲਹਿਰ ਨੂੰ ਅੱਗੇ ਨਹੀਂ ਵਧਾ ਸਕਦਾ। ਉਹਦੇ 'ਚ ਖੜੋਤ ਰਹੇਗੀ, ਗੈਪ ਰਹੇਗਾ। ਉਹ ਗੈਪ ਨੂੰ ਪੂਰਨ ਦੀ ਲੋੜ ਆ। ਉਹ ਗੈਪ ਨੂੰ ਪੂਰੋ, ਉਹਦੇ ਬਾਰੇ ਜਾਣਕਾਰੀ ਹਾਸਲ ਕਰੋ, ਉਹਦੇ ਉਹਦੇ ਬਾਰੇ ਪਤਾ ਕਰਨ ਦਾ ਕੋਸ਼ਿਸ਼ ਕਰੋ, ਤਾਂ ਇਹ ਜਿਹੜਾ ਸਾਡਾ ਹਿੱਸਾ ਜੁੜੇਗਾ। ਸਾਡੇ ਬਜ਼ੁਰਗਾਂ ਦਾ ਸਾਡੇ ਨਾਲ ਹਿੱਸਾ ਤਾਂ ਜੁੜਿਆ ਸੀ, ਸਾਡੇ ਨਾਲ ਸਾਡੇ ਬੱਚਿਆਂ ਦਾ ਹਿੱਸਾ ਤਾਂ ਜੁੜੇਗਾ, ਤਾਂ ਇਹ ਸੰਘਰਸ਼ ਅੱਗੇ ਵਧਣਾ। ਜੇ ਹਿੱਸਾ ਨਾ ਜੁੜਿਆ ਤਾਂ ਇਹ ਅੱਗੇ ਖੜੋਤ ਆ ਜਾਵੇਗੀ, ਫਿਰ ਸੱਤਰਾਂ ਬਹੱਤਰਾਂ ਸਾਲਾਂ ਦਾ ਸਮਾਂ ਪਏਗਾ ਵਿੱਚ, ਹੋ ਸਕਦਾ ਸੌ ਸਾਲ ਦਾ ਸਮਾਂ ਪੈ ਜੇ। ਅਸੀਂ ਉਹ ਗੈਪ ਨਹੀਂ ਪੈਣ ਦੇਣਾ ਚਾਹੁੰਦੇ। ਇਸ ਕਰਕੇ ਇਹਨਾਂ ਗੱਲਾਂ ਨੂੰ ਵਿਚਾਰਨਾ ਜ਼ਰੂਰੀ ਹੈ। ਜਿੱਥੇ ਅੰਬੇਦਕਰ ਦੀ ਗੱਲ ਚੱਲਣੀ ਹੈ, ਉੱਥੇ ਇੰਡੀਅਨ ਕਨਸਟੀਟਿਊਸ਼ਨ ਦੀ ਗੱਲ ਚੱਲੇਗੀ ਚੱਲੇਗੀ। ਜਿੱਥੇ ਇੰਡੀਅਨ ਕਨਸਟੀਟਿਊਸ਼ਨ ਦੀ ਗੱਲ ਚੱਲੇਗੀ, ਉੱਥੇ ਧਾਰਾ ਪੱਚੀ ਬੀ ਦੀ ਗੱਲ ਚੱਲੇਗੀ ਚੱਲੇਗੀ। ਜਿੱਥੇ ਧਾਰਾ ਪੱਚੀ ਬੀ ਦੀ ਗੱਲ ਚੱਲੇਗੀ, ਉੱਥੇ ਖਾਲਿਸਤਾਨ ਦੀ ਗੱਲ ਚੱਲੇਗੀ। ਜਿੱਥੇ ਖਾਲਿਸਤਾਨ ਦੀ ਗੱਲ ਚੱਲਣੀ ਆ, ਉੱਥੇ ਸਾਡੀ ਖਾੜਕੂ ਸੰਘਰਸ਼ ਦੀ ਗੱਲ ਵੀ ਚੱਲਣੀ ਹੈ, ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜਾ ਚੱਲਿਆ ਸੀ। ਇਹ ਜੁੜੇ ਹੋਏ ਨੇ ਆਪਸ ਦੇ ਵਿੱਚ, ਸੰਗਲੀ ਬਣੀ ਹੋਈ ਹੈ।